ਇਹ ਸਕ੍ਰਿਪਟ ਦੇ ਵਿੱਚ ਇਹ ਕਰੈਕਟਰ ਦੇ ਲਈ ਮੇਰਾ ਆਡੀਸ਼ਨ ਉਹਨਾਂ ਨੂੰ ਪਸੰਦ ਆਇਆ, ਉਹਨਾਂ ਨੂੰ ਮੇਰਾ ਕਰੈਕਟਰ ਚੰਗਾ ਲੱਗਿਆ ਵੀ ਹਾਂ, ਇਹ ਨਵਦੀਪ ਹੀ ਕਰ ਸਕਦਾ। ਅਸੀਂ ਤਾਂ ਮਜ਼ਾ ਆਇਆ ਇਹ ਕਰੈਕਟਰ ਕਰਨ 'ਚ ਵੀ ਉਹ ਲਾਈਫ ਜੀਣ ਦਾ ਮੌਕਾ ਮਿਲਿਆ ਜਿਹੜੇ ਤੁਸੀਂ ਹੈ ਨਹੀਂ।
ਤੁਸੀਂ ਜ਼ਿੰਦਗੀ ਨੂੰ ਐਵੇਂ ਕੱਟਣ ਲੱਗੇ ਹੋਏ ਹੋ, ਜ਼ਿੰਦਗੀ ਨੂੰ ਧੱਕਾ ਦੇਣ ਲੱਗੇ ਹੋਏ ਹੋ। ਸੋ ਜ਼ਿੰਦਗੀ ਜਿਉਣ ਦਾ ਨਾਂ ਹੈ, ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਉਣਾ ਚਾਹੀਦਾ, ਉਹ ਮੈਸੇਜ ਦਿੰਦੀ ਫਿਲਮ।
ਮੈਂ ਕੈਨੇਡਾ 'ਚ ਰਹਿ ਕੇ ਆਇਆ, ਮੈਂ ਉਸੇ ਮਾਹੌਲ 'ਚ, ਮੈਂ ਉੱਥੋਂ ਦਾ ਪੀਆਰ ਆ। ਜੋ ਕੈਨੇਡਾ ਦੀ ਤਰਾਸਦੀ ਹੈ, ਉਹ ਤਰਾਸਦੀ ਉੱਤੇ ਬਹੁਤ ਵਧੀਆ ਫਿਲਮ ਬਣੀ ਹੈ। Really appreciate.
ਅ, ਜ਼ਿੰਦਗੀ ਨੂੰ ਜਿਉਣ ਦਾ, ਪੋਜ਼ਿਟਿਵ ਰਹਿਣ ਦਾ ਇੱਕ ਮੈਸੇਜ ਛੱਡਦੀ ਲਾਜਵਾਬ ਫਿਲਮ।
ਫਿਲਮ mansooba ਤੇ ਮੇਨ ਲੀਡ ਦਾ ਰੋਲ ਪਲੇ ਕਰਨ ਵਾਲੇ ਨਵਦੀਪ ਜੀ ਅੱਜ ਸਾਡੇ ਨਾਲ ਮੌਜੂਦ ਨੇ। ਨਵਦੀਪ ਜੀ, ਮਤਲਬ ਪਹਿਲੀ ਵਾਰ ਮੇਨ ਲੀਡ ਤੇ ਕੰਮ ਕਰਕੇ ਕਿਵੇਂ ਦਾ ਲੱਗਾ?
ਬਹੁਤ ਮੈਮ ਸਪੈਸ਼ਲ ਫੀਲਿੰਗ ਹੈ ਜੀ। ਇਹੀ ਮੋਮੈਂਟ ਦੇ ਲਈ, ਇਹੀ ਟਾਈਮ ਦੇ ਲਈ ਤਾਂ ਦਿਨ ਰਾਤ ਮਿਹਨਤ ਕੀਤੀ ਸੀ, ਇੰਨੇ ਸਾਲ, ਅੱਠ ਦਸ ਸਾਲ ਲੱਗ ਗਏ। ਇਹ ਡ੍ਰੀਮ ਸੀ, ਹਜੇ ਵੀ ਮੈਨੂੰ ਤਾਂ ਡ੍ਰੀਮ ਹੀ ਲੱਗਦਾ। ਮੈਨੂੰ ਤਾਂ ਹਲੇ ਤਿੰਨ ਚਾਰ ਦਿਨ ਲੱਗਣਗੇ ਰੀਅਲਾਈਜ਼ ਕਰਨ ਨੂੰ ਵੀ ਮੇਰੇ ਨਾਲ ਅੱਜ ਹੋਇਆ ਕੀ ਆ, ਕਿਉਂਕਿ ਇੰਡਸਟਰੀ ਵੱਲੋਂ ਇੰਨੀ ਸਪੋਰਟ ਮਿਲੀ ਆ, ਇੰਡਸਟਰੀ ਦੇ ਏਡੇ ਵੱਡੇ ਵੱਡੇ ਨਾਮ ਜਿਨ੍ਹਾਂ ਨੂੰ ਮੈਂ ਕਦੇ ਪਰਸਨਲੀ ਮਿਲਿਆ ਨਹੀਂ ਸੀ, ਬਟ ਉਹਨਾਂ ਨੇ ਰੁਕ ਕੇ ਅੱਜ ਐਪਰੀਸ਼ੀਏਟ ਕੀਤਾ। ਮਤਲਬ ਇੰਨਾ ਮੇਰੇ ਬਾਰੇ ਉਹਨਾਂ ਨੇ ਚੰਗਾ ਬੋਲਿਆ, ਉਹਨਾਂ ਨੂੰ ਮੇਰਾ ਕੰਮ ਚੰਗਾ ਲੱਗਿਆ। ਮਤਲਬ ਐਜ਼ ਐਨ ਐਕਟਰ ਇਦੂੰ ਵੱਡਾ ਕੀ ਹੋ ਸਕਦਾ ਮੈਮ? ਐਜ਼ ਐਨ ਐਕਟਰ ਤਾਂ ਇਹ ਡ੍ਰੀਮ ਹੁੰਦਾ ਜੀ, ਤੇ ਉਹਦੇ ਲਈ ਮੈਂ ਬਹੁਤ ਬਲੈਸਡ ਹਾਂ, ਬਹੁਤ ਗ੍ਰੇਟਫੁਲ ਹਾਂ ਪਰਮਾਤਮਾ ਦਾ।
ਤੁਹਾਨੂੰ ਇਹ ਮੇਨ ਲੀਡ ਤੇ ਰੋਲ ਕਿਵੇਂ ਮਿਲਿਆ?
ਇਹਦੇ ਲਈ ਮੈਂ ਭਾਜੀ ਦੇ ਟੱਚ 'ਚ ਸੀਗਾ ਦੋ ਚਾਰ ਸਾਲਾਂ ਤੋਂ ਤੇ ਆਡੀਸ਼ਨ ਭੇਜਦਾ ਰਹਿੰਦਾ ਹੁੰਦਾ ਸੀ। ਮੇਰਾ ਕੰਮ ਕੋਈ ਆਉਣਾ, ਮੈਂ ਉਹ ਫਾਰਵਰਡ ਕਰ ਦੇਣਾ। ਜੇ ਭਾਜੀ ਨੂੰ ਕੋਈ ਆਡੀਸ਼ਨ ਚਾਹੀਦਾ ਤਾਂ ਮੇਰੇ ਤੋਂ ਮੰਗਵਾ ਲੈਂਦੇ ਹੁੰਦੇ ਸੀ। ਸੋ ਉਹ ਟੱਚ 'ਚ ਸੀਗਾ ਮੈਂ ਭਾਜੀ ਦੇ, ਬਟ ਕਿਤੇ ਗੱਲ ਨਹੀਂ ਬਣਦੀ ਸੀਗੀ, ਹੈ ਨਾ। ਬਟ ਫਿਰ ਇਹ ਸਕ੍ਰਿਪਟ ਦੇ ਵਿੱਚ ਇਹ ਕਰੈਕਟਰ ਦੇ ਲਈ ਮੇਰਾ ਆਡੀਸ਼ਨ ਉਹਨਾਂ ਨੂੰ ਪਸੰਦ ਆਇਆ, ਉਹਨਾਂ ਨੂੰ ਮੇਰਾ ਕਰੈਕਟਰ ਚੰਗਾ ਲੱਗਿਆ ਵੀ ਹਾਂ, ਇਹ ਨਵਦੀਪ ਹੀ ਕਰ ਸਕਦਾ। ਫਿਰ ਉਸ ਤੋਂ ਬਾਅਦ ਜਿਹੜੇ ਮੈਂ ਇਨਸਾਈਟਸ ਦਿੱਤੇ ਥੋੜ੍ਹੇ ਬਹੁਤ ਵੀ ਭਾਜੀ ਮੈਂ ਕਰੈਕਟਰ ਨੂੰ ਐਂ ਕਰਨਾ ਚਾਹੁੰਦਾ, ਐਂ ਕਰਨਾ ਚਾਹੁੰਦਾ, ਉਹਨਾਂ ਲਈ ਵੀ ਉਹਨਾਂ ਨੇ ਸਪੇਸ ਦਿੱਤੀ। ਸੋ ਇੱਦਾਂ ਕਾਸਟਿੰਗ ਹੋਈ ਵੀ ਟੱਚ 'ਚ ਸੀਗਾ, ਆਡੀਸ਼ਨ ਭੇਜਦੇ ਰਹਿੰਦੇ ਸੀਗੇ।
ਅੱਛਾ, ਮੈਂ ਪੁੱਛਣਾ ਚਾਹਾਂਗੀ, ਜੋ ਤੁਹਾਡਾ ਮੇਨ ਕਰੈਕਟਰ ਸੀਗਾ ਜੋ ਤੁਸੀਂ ਪਲੇ ਕਰ ਰਹੇ ਹੋ, ਰੀਅਲ ਲਾਈਫ ਦੇ ਵਿੱਚ ਵੀ ਉਵੇਂ ਦੇ ਹੀ ਹੋ ਕਿ ਜਾਂ ਫਿਰ ਉਹ ਤੋਂ ਆਪੋਜ਼ਿਟ?
ਨਹੀਂ, ਰੀਅਲ ਲਾਈਫ ਦੇ ਵਿੱਚ ਤਾਂ ਮੈਂ ਮੈਂ ਟੋਟਲੀ ਆਪੋਜ਼ਿਟ ਹਾਂ। ਇਸ ਗੱਲ ਕਰਕੇ ਨਹੀਂ ਮੈਂ ਕਹਿੰਦਾ ਵੀ ਮੈਂ ਕੋਈ ਬਹੁਤ ਚੰਗਾ ਬੰਦਾ ਜਾਂ ਮੇਰੇ 'ਚ ਪਤਾ ਨਹੀਂ ਕਿੰਨੇ ਗੁਣ ਨੇ, ਬਟ ਇਹ ਤੋਂ ਤਾਂ ਟੋਟਲੀ ਆਪੋਜ਼ਿਟ ਆ, ਹਨਾ। ਸੋ ਮੇਰੇ ਲਈ ਇਹ ਕਰੈਕਟਰ ਕਰਨਾ, ਐਕਸਪਲੋਰ ਕਰਨਾ ਸੀ ਸੁਸਾਇਟੀ 'ਚ ਇੱਦਾਂ ਦੇ ਬੰਦੇ ਲੱਭਣੇ ਵੀ ਕਿਸੇ ਤੋਂ ਕਿ ਤੋਰ ਚੱਕ ਲਈ ਜਾਂ ਕੋਈ ਬੰਦਾ ਬੋਲਦਾ ਕਿੱਦਾਂ, ਕਿਹਦਾ ਦਿਮਾਗ ਇੱਦਾਂ ਦਾ ਜਿਹੜਾ ਐਂ ਕੰਜੂਸੀ 'ਚ ਰਹਿੰਦਾ, ਤੇ ਕਿਹੜਾ ਇੱਦਾਂ ਦਾ ਬੰਦਾ ਜਿਹੜਾ ਸਾਰਾ ਕੁਛ ਆਪਦੇ ਅੰਦਰ ਹੀ ਰੱਖਦਾ, ਬਾਹਰ ਨਹੀਂ ਕੱਢਦਾ, ਬੋਲਦਾ ਨਹੀਂ, ਅੰਦਰ ਹੀ ਘੁੱਟਣ ਘੁੱਟਣ 'ਚ ਰਹਿੰਦਾ ਵਾ। ਉੱਦਾਂ ਦੇ ਕਰੈਕਟਰਸ ਅਬਜ਼ਰਵ ਕੀਤੇ ਯਾਰੀ ਦੋਸਤੀ 'ਚ, ਰਿਸ਼ਤੇਦਾਰੀ 'ਚ, ਸੁਸਾਇਟੀ 'ਚ, ਆਮ ਤੁਰਦੇ ਫਿਰਦੇ ਲੋਕ। ਸੋ ਰੀਅਲ ਲਾਈਫ ਦੇ ਵਿੱਚ ਮੈਂ ਤਾਂ ਕੰਪਲੀਟ, ਤਾਂ ਹੀ ਤਾਂ ਮਜ਼ਾ ਆਇਆ ਇਹ ਕਰੈਕਟਰ ਕਰਨ 'ਚ ਵੀ ਉਹ ਲਾਈਫ ਜੀਣ ਦਾ ਮੌਕਾ ਮਿਲਿਆ ਜਿਹੜੇ ਤੁਸੀਂ ਹੈ ਨਹੀਂ।
ਤੇ ਤੁਸ- ਤੁਹਾਨੂੰ ਅਲਾਉਡ ਵੀ ਆ ਕੁਝ ਵੀ ਕਰਨਾ। ਸੋ
ਤੇ movie ਦੇ ਵਿੱਚ ਦੇਖਿਆ ਮੈਂ ਕਿ ਕਾਫੀ ਸਾਰੇ, ਕੀ ਕਹਿੰਦੇ ਉਹਨੂੰ ਕਹਿ ਸਕਦੇ ਆ, ਬਹੁਤ ਅਲੱਗ-ਅਲੱਗ ਤਰੀਕੇ ਦੇ ਨਾਲ ਮੈਸੇਜ ਤੁਸੀਂ ਦਿੱਤਾ ਹੋਇਆ ਹੈ ਨਾ। ਤੇ ਸਭ ਤੋਂ ਮੇਨ ਜੋ ਮੈਨੂੰ ਲੱਗਿਆ ਕਿ ਕਮਿਊਨੀ ਕਮਿਊਨੀਕੇਟ ਹੈ ਨਾ। ਹਾਂ, ਜੇ ਇਨਸਾਨ ਕਮਿਊਨੀਕੇਟ ਨਹੀਂ ਕਰਦਾ ਤੇ ਉਹ ਜਜ਼ਬਾਤ ਜਿਹੜੇ ਉਹ ਆਪਣੇ ਅੰਦਰ ਹੀ ਲੁਕਾ ਕੇ ਰੱਖਦਾ ਆ, ਤੇ ਜੋ ਕਿ ਅ, ਆਉਣ ਵਾਲੇ ਸਮੇਂ 'ਚ ਮਤਲਬ ਕਿ ਉਹ ਬਹੁਤ ਜ਼ਿਆਦਾ ਭਿਆਨਕ ਬਣ ਜਾਂਦਾ ਹੈ।
ਜੀ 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 ਉਹੀ ਗੱਲ ਆ ਨਾ ਮੈਮ, ਕਮਿਊਨੀਕੇਸ਼ਨ। ਇਹੀ ਤਾਂ ਉਹ ਟੌਪਿਕ ਨੇ, ਛੋਟੇ ਛੋਟੇ ਟੌਪਿਕ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ, ਪਰ ਆਪਣੀ ਸੁਸਾਇਟੀ ਨੇ ਵੱਡੇ ਬਣਾਏ ਹੋਏ ਨੇ, ਕਿਉਂਕਿ ਗੱਲ ਹੀ ਨਹੀਂ ਹੁੰਦੀ, ਇਹ ਮੁੱਦਿਆਂ ਤੇ ਗੱਲ ਹੀ ਨਹੀਂ ਕੀਤੀ ਜਾਂਦੀ ਵੀ ਅ, ਇਹ ਰਿ- ਇਹ ਰਿਸ਼ਤਿਆਂ ਨੂੰ ਬਚਾਇਆ ਕਿਵੇਂ ਜਾਵੇ, ਪਿਓ ਪੁੱਤ ਦੇ ਰਿਲੇਸ਼ਨ ਬਚਾਉਣ ਦੀ। ਐਂ ਤਾਂ ਹੈ ਨਹੀਂਗਾ ਵੀ ਇਹ ਖਤਮ ਹੋ ਰਹੇ ਨੇ, ਬਚਾਉਣ ਦੇ ਇਸ ਪੱਖੋਂ ਵੀ ਅ, ਪਿਆਰ ਹੁੰਦਾ ਹੈ ਪਰ ਕਮਿਊਨੀਕੇਸ਼ਨ ਨਹੀਂ ਹੈਗੀ, ਦਿਖਾਉਂਦੇ ਨਹੀਂ, ਦੱਸਦੇ ਨਹੀਂ ਵੀ ਹਾਂ ਅਸੀਂ ਪਿਆਰ ਕਰਦੇ ਹਾਂ ਜਾਂ ਉਹ ਆ। ਉਹ ਕਿਉਂ ਹੈ, ਉਹ ਕਿਉਂ ਹੈ ਸੁਸਾਇਟੀ ਦੇ ਕਾਰਨ, ਕੀ ਕਾਰਨ ਨੇ, ਉਹਨਾਂ ਦੀ ਅਸੀਂ ਟਾਰਗੇਟ ਕੀਤਾ ਸੀ। ਸੋ ਮੈਂ ਤਾਂ ਤੁਹਾਡੇ ਰਾਹੀਂ ਆਡੀਅੰਸ ਨੂੰ ਵੀ ਇਹ ਰਿਕੁਐਸਟ ਕਰੂੰਗਾ ਵੀ ਅ, ਤੁਸੀਂ ਵੀ ਨਾਲੇ ਖੁੱਲ੍ਹ ਕੇ ਪਾਓ। ਤੁਸੀਂ ਨੂੰ ਫਿਲਮ ਦੇਖੀ ਆ, ਤੁਸੀਂ ਸਾਰਿਆਂ ਨੇ ਇੰਨੀ ਐਪਰੀਸ਼ੀਏਟ ਕੀਤੀ ਆ, ਤੁਸੀਂ ਖੁੱਲ੍ਹ ਕੇ ਪਾਓ। ਜੇ ਤੁਹਾਨੂੰ ਕੁਝ ਮਾੜਾ ਵੀ ਲੱਗਿਆ ਤੁਸੀਂ ਪਾਓ, ਕਿਉਂਕਿ ਅਸੀਂ ਪ੍ਰੋਮਿਸ ਕੀਤਾ ਸੀ ਆਡੀਅੰਸ ਦੇ ਨਾਲ ਵੀ ਅਸੀਂ ਕੰਟੈਂਟ ਪੱਖੋਂ ਡਿਲੀਵਰ ਕਰਾਂਗੇ। ਕੰਟੈਂਟ ਪੱਖੋਂ ਅਸੀਂ ਦੋ ਸੌ ਪਰਸੈਂਟ ਗਾਰੰਟੀ ਦਿੰਦੇ ਆ ਵੀ ਤੁਸੀਂ ਥੀਏਟਰ ਘਰਾਂ ਦੇ ਵਿੱਚੋਂ ਬਹੁਤ ਕੁਝ ਨਵਾਂ ਸਿੱਖ ਕੇ ਵਾਪਸ ਜਾਓਗੇ, ਖੁਸ਼ ਹੋ ਕੇ ਜਾਓਗੇ, ਤੁਹਾਡਾ ਪੈਸਾ ਵਸੂਲ ਹੋਊਗਾ। ਅਸੀਂ ਡਿਲੀਵਰ ਕੀਤਾ ਹੈ। ਤੁਸੀਂ ਵੀ ਉਹ ਪਾਓ ਤੇ ਦੱਸੋ ਵੀ ਹਾਂ ਸੱਚੀ ਚ ਸਾਨੂੰ ਵਧੀਆ ਲੱਗੀ। ਜੇ ਮਾੜੀ ਵੀ ਲੱਗੀ ਸੀ ਤਾਂ ਉਹ ਵੀ ਖੁੱਲੀ ਛੁੱਟ ਦਿੰਦੇ ਆ ਵੀ ਤੁਸੀਂ ਪਾਓ, ਕਿਉਂਕਿ ਸਾਨੂੰ ਸਾਡੇ ਕੰਟੈਂਟ ਤੇ ਭਰੋਸਾ। But at the end of the day ਜੇ ਆਡੀਅੰਸ ਫਿਲਮ ਦੇਖਣ ਜਾਊਗੀ ਸਿਨੇਮਾ ਘਰਾਂ ਦੇ ਵਿੱਚ, ਮੇਰੇ ਵਰਗੇ ਹੋਰ ਐਕਟਰ ਅੱਗੇ ਆਉਣਗੇ, ਮੈਨੂੰ ਮੌਕਾ ਮਿਲੇ ਇਦਾਂ ਦੇ ਹੋਰ ਐਕਟਰ ਅੱਗੇ ਆਉਣਗੇ, ਨਵੀਆਂ ਸਕ੍ਰਿਪਟਾਂ ਅਸੀਂ ਲੈ ਕੇ ਆ ਸਕਾਂਗੇ ਜਿਹੜੀਆਂ ਲੋਕਾਂ ਨੂੰ ਪਸੰਦ ਹੋਣਗੀਆਂ ਜੀ।
ਅਹ ਤੁਹਾਡਾ ਕਿਰਦਾਰ ਇੱਥੇ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਲੋਕਾਂ ਵੱਲੋਂ। ਅੱਜ ਮੈਨੂੰ ਲੱਗਦਾ ਤੁਹਾਨੂੰ ਸਕੂਨ ਦੀ ਨੀਂਦ ਆਈ।
ਹਾਂ, ਅੱਜ ਰਿਸਪੌਂਸਿਬਿਲਟੀ ਹਲਕੀ ਹੋਈ ਆ ਮੈਮ। ਇੰਨੇ ਸਾਲ ਦਾ ਬੋਝ ਸੀਗਾ, ਡੇਢ ਸਾਲ ਦਾ, ਜਦੋਂ ਦੇ ਫਿਲਮ ਦੇ ਪਿੱਛੇ ਲੱਗੇ ਹੋਏ ਆ ਵੀ ਮੇਨ ਲੀਡ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ, ਐਡੇ ਵੱਡੇ ਵੱਡੇ ਐਕਟਰਾਂ ਨਾਲ, ਨਾਮ ਨਾਲ ਕੰਮ ਕਰਨਾ, ਉਹਨਾਂ ਦੀ ਵੀ ਇੱਜ਼ਤ ਮੇਰੇ ਹੱਥ 'ਚ ਸੀ ਵੀ ਉਹਨਾਂ ਨੇ ਕਰੈਕਟਰ ਲਿਖਿਆ, ਯਾਰ ਜਸਟਿਸ ਕਰਨਾ ਇਹਦੇ ਨਾਲ, ਹਨਾ। ਤੇ ਉਹ ਹੁਣ ਅੱਜ ਫਾਈਨਲੀ ਜਦੋਂ ਹੋਇਆ, ਅੱਜ ਟੈਨਸ਼ਨ ਫਰੀ ਹੋਏ ਆ, ਅੱਜ ਵਧੀਆ ਨੀਂਦ ਆਊਗੀ ਵੀ ਹਾਂ ਠੀਕ ਹੈ, ਜੋ ਆਪਦਾ ਕੰਮ ਸੀ ਜੋ ਕਰਤਾ।
ਲਾਸਟ ਵਿੱਚ ਮੈਂ ਪੁੱਛਣਾ ਚਾਹਾਂਗੀ ਕਿ ਜ਼ਿੰਦਗੀ ਕੀ ਹੈ ਤੁਹਾਡੇ ਮਾਇਨੇ?
ਜ਼ਿੰਦਗੀ ਇਹ ਹੈ ਵੀ ਤੁਸੀਂ ਜਦੋਂ ਕਿਤੇ ਇੰਨੇ ਸਾਲ ਧੱਕੇ ਖਾਂਦੇ ਹੋ ਕਿਸੇ ਸੁਪਨੇ ਦੀ ਆਸ ਦੇ ਵਿੱਚ, ਉਹਦੇ ਪਿੱਛੇ ਤੁਰਦੇ ਹੋ, ਮਿਹਨਤ ਕਰਦੇ ਹੋ, ਤੇ ਉਹਦੇ ਪਿੱਛੇ ਜਿਹੜੇ ਉਹ ਜਿਹੜੀ ਜਰਨੀ ਹੈ ਉਹ ਜ਼ਿੰਦਗੀ ਹੈ। ਡੈਸਟੀਨੇਸ਼ਨ ਨਹੀਂ ਹੈਗੀ ਜ਼ਿੰਦਗੀ, ਜਰਨੀ। ਜੋ ਹੁਣ ਮੈਂ ਇੱਥੇ ਤੱਕ ਪਹੁੰਚਿਆ, ਜਿੰਨਾ ਕੁ ਵੀ ਮਾੜਾ ਮੋਟਾ ਜ਼ਿੰਦਗੀ ਦੇ ਵਿੱਚ ਹਾਸਲ ਕੀਤਾ, ਮੇਰੇ ਲਈ ਇਹ ਵੀ ਬਹੁਤ ਵੱਡੀ ਅਕੰਪਲਿਸ਼ਮੈਂਟ ਆ ਵੀ ਮੈਂ ਅੱਜ ਇੱਥੇ ਮੇਨ ਲੀਡ ਤੇ ਫਿਲਮ ਕਰਕੇ ਤੁਹਾਡੇ ਨਾਲ ਗੱਲ ਕਰ ਰਿਹਾ ਇੱਦਾਂ। ਤੇ ਉਹ ਜਿਹੜੀ ਇਹ ਜਰਨੀ ਹੈ, ਜਿਹੜਾ ਅੱਜ ਦਾ ਦਿਨ ਹੈ, ਇਹ ਜ਼ਿੰਦਗੀ ਹੈ। ਇਹ ਤੋਂ ਬਾਅਦ ਜੋ ਇਹਦਾ ਰਿਜ਼ਲਟ ਨਿਕਲਣਾ, ਫਿਲਮਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਬਟ ਇਹ ਜਰਨੀ ਨੂੰ ਇੰਜੋਏ ਕਰਨਾ ਉਹ ਲਾਈਫ ਹੈ।
ਅਸੀਂ ਉਮੀਦ ਕਰਾਂਗੇ ਇਸ ਤੋਂ ਬਾਅਦ ਤੁਹਾਨੂੰ ਬਹੁਤ ਸਾਰੇ ਮੂਵੀਜ਼ ਦੇ ਆਫਰ ਆਉਣ। ਠੀਕ ਹੈ, ਬਹੁਤ ਬਹੁਤ ਧੰਨਵਾਦ।
ਤੁਹਾਡੇ ਮੂੰਹ 'ਚ ਕਿਉਂ ਸ਼ੱਕਰ ਜੀ?
Thank you, thank you so much.
ਲੈ ਕੇ ਪੇਸ਼ਕਾਰੀ ਤੱਕ ਤੋਂ ਜ਼ਿੰਦਗੀ ਜਿਉਣ ਦਾ ਸੁਨੇਹਾ ਦੇ ਗਈ ਫਿਲਮ।
ਤੁਹਾਡਾ ਕਿਰਦਾਰ ਮਤਲਬ ਦੇਖਿਆ movie ਦੇ ਵਿੱਚ, ਬਿਲਕੁਲ ਹੀ ਬਹੁਤ ਹੀ ਸੋਹਣਾ ਕਿਰਦਾਰ, ਇੱਕ ਮੈਸੇਜ ਕਨਵੇ ਕੀਤਾ ਹੋਇਆ ਤੁਸੀਂ ਇਹਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇੱਕ ਜ਼ਿੰਦਗੀ ਬਹੁਤ ਇੰਪੋਰਟੈਂਟ ਹੁੰਦੀ ਹੈ ਹਰ ਇੱਕ ਲਈ, ਹੈ ਨਾ? ਕੀ ਕਹਿਣਾ ਚਾਹੋਗੇ ਇਸ ਬਾਰੇ?
ਜ਼ਿੰਦਗੀ ਜਿਉਣ ਦੀ ਗੱਲ ਕਰਦੀ ਹੈ ਫਿਲਮ, ਜ਼ਿੰਦਗੀ ਹੰਢਾਉਣ ਦੀ ਨਹੀਂ, ਕਿ ਜ਼ਿੰਦਗੀ ਨੂੰ ਧੱਕੇ ਨਾਲ ਨਾ ਕੱਟੋ ਤੁਸੀਂ।
ਸੋ ਇਹੋ ਜਿਹੇ ਪੋਜ਼ਿਟਿਵ ਮੈਸੇਜ ਦੀ ਫਿਲਮ ਹੈ ਇਹ ਕਿ ਤੁਸੀਂ ਜ਼ਿੰਦਗੀ ਨੂੰ ਐਵੇਂ ਕੱਟਣ ਲੱਗੇ ਹੋਏ ਹੋ, ਜ਼ਿੰਦਗੀ ਨੂੰ ਧੱਕਾ ਦੇਣ ਲੱਗੇ ਹੋਏ ਹੋ। ਸੋ ਜ਼ਿੰਦਗੀ ਜਿਉਣ ਦਾ ਨਾਂ ਹੈ, ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਉਣਾ ਚਾਹੀਦਾ, ਉਹ ਮੈਸੇਜ ਦਿੰਦੀ ਫਿਲਮ 'ਚ।
ਬਾ ਕਮਾਲ movie ਹੈ ਜੀ, ਜ਼ਿੰਦਗੀ ਜਿਉਣ ਦਾ ਰਾਹ ਦਿੰਦੀ ਹੈ movie. ਅਸੀਂ ਜਿਹੜਾ ਭਵਿੱਖ ਸਾਡੇ ਮੂਹਰੇ ਖੜਾ ਹੈ, ਅਸੀਂ ਉਸ ਭਵਿੱਖ ਨੂੰ ਲੈ ਕੇ ਫਿਕਰਮੰਦ ਰਹਿੰਦੇ ਹਾਂ। ਜਿਹੜਾ ਅਸੀਂ ਪਿਛਲਾ ਸਮਾਂ ਲੰਘਾ ਲਿਆ, ਉਹਨੂੰ ਲੈ ਕੇ ਦੁਖੀ ਰਹਿੰਦੇ ਹਾਂ, ਪਰ ਅਸੀਂ ਵਰਤਮਾਨ 'ਚ ਨਹੀਂ ਜਿਉਂਦੇ। ਮਨਸੂਬੇ ਫਿਲਮ ਵਰਤਮਾਨ 'ਚ ਜਿਉਣਾ ਸਿਖਾਉਂਦੀ ਹੈ। ਪਿਓ ਪੁੱਤ ਦੇ ਰਿਸ਼ਤਿਆਂ ਦੀ ਕੀ ਅਹਿਮੀਅਤ ਹੈ ਉਹ ਸਿਖਾਉਂਦੀ ਹੈ ਕਿ ਦੁੱਖ 'ਚ ਵੀ ਇਕੱਠੇ, ਸੁੱਖ 'ਚ ਵੀ ਇਕੱਠੇ। ਔਰਤ ਦੀ ਜ਼ਿੰਦਗੀ 'ਚ ਕੀ ਭੂਮਿਕਾ ਉਹ ਸਿਖਾਉਂਦੀ ਹੈ। ਸੋ ਰਿਸ਼ਤਿਆਂ ਦੀ ਕਮਾਈ ਹੈ ਮਨਸੂਬੇ। ਇਹਦੇ ਲਈ ਰਾਣਾ ਰਣਵੀਰ ਨੂੰ, ਮਲਕੀਤ ਰੌਣੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਹੈ। ਬਾ ਕਮਾਲ।
ਬਹੁਤ ਹੀ ਵਧੀਆ ਔਰ ਡਿਫਰੈਂਟ ਸਬਜੈਕਟ, ਕੰਸੈਪਟ ਵੀ ਡਿਫਰੈਂਟ ਹੈ ਔਰ ਔਰ ਆਰਟਿਸਟਿਕ ਐਂਡ ਲਿਟਰੇਚਰ ਦੋਵਾਂ ਦਾ ਜਿਹੜਾ ਮੇਲ ਆ, ਸੁਮੇਲ ਆ। ਔਰ ਵੱਡੀ ਗੱਲ ਹੈ ਕਿ ਪੋਜ਼ਿਟਿਵ ਨੋਟ ਦੇ ਉੱਤੇ ਅ, ਜ਼ਿੰਦਗੀ ਨੂੰ ਜਿਉਣ ਦਾ, ਪੋਜ਼ਿਟਿਵ ਰਹਿਣ ਦਾ ਇੱਕ ਮੈਸੇਜ ਛੱਡਦੀ ਲਾਜਵਾਬ ਫਿਲਮ।
ਐਨੀਮਲ movie ਜਦੋਂ ਆਈ ਸੀ, ਹੈ ਨਾ, ਉਹ ਵੀ ਇੱਕ ਪਿਓ ਪੁੱਤ ਦੀ ਕਹਾਣੀ ਦਿਖਾਈ ਗਈ ਸੀ ਉਸ ਉਸ ਵਿੱਚ ਵੀ, ਬਟ ਇਹਦੇ ਵਿੱਚ ਉਹ ਦੇਖਿਆ ਗਿਆ ਕਿ ਐਨੀਮਲ movie ਦੇ ਵਿੱਚ ਹਿੰਸਾ ਹਿੰਸਾ ਦਿਖਾਈ ਗਈ ਸੀ, ਲੇਕਿਨ ਆ ਜਿਹੜੀ ਇਹ ਵੀ ਪਿਓ ਪੁੱਤ ਦੀ ਕਹਾਣੀ, ਲੇਕਿਨ ਇੱਕ ਅਲੱਗ ਅੰਦਾਜ਼ 'ਚ ਦਿਖਾਈ ਗਈ।
ਜੀ। ਜੀ। ਬਿਲਕੁਲ, ਤੁਸੀਂ ਆਪ ਹੀ ਗੱਲ ਕਹਿ ਦਿੱਤੀ ਆ, ਮੈਂ ਕੀ ਕਹਿਣੀ ਆ ਰੀਅਲੀ। ਤੇ ਉਹ ਹਿੰਸਾ ਹੁੰਸਾ ਨੂੰ ਛੱਡ ਕੇ ਔਰ ਇੰਨੀ ਸੂਦਿੰਗ ਚੱਲਦੀ ਆ ਔਰ ਉਹਦਾ ਮਿਊਜ਼ਿਕ ਔਰ ਕੰਨਾਂ ਨੂੰ ਸੌਂਗਸ ਵੀ ਇੰਨੇ ਮੈਲੋਡੀਅਸ, ਜਾਂ ਜਿਹੜਾ ਰੌਲਾ ਕੌਲਾ ਜਿਹਾ ਚੱਲਦਾ ਨਾ ਅੱਜ ਕੱਲ੍ਹ, ਪਤਾ ਨਹੀਂ ਬੱਚੇ ਸੁਣਦੇ ਆ, ਪਤਾ ਨਹੀਂ ਕਿਵੇਂ, ਪਰ ਇਹਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ। ਬਹੁਤ ਹੀ ਸੋਹਣੀ ਫਿਲਮ ਔਰ ਅ, ਹੁਣ ਪਤਾ ਨਹੀਂ ਬਾਕਸ ਆਫਿਸ ਤੇ ਕਿੱਦਾਂ ਕਰਦੀ ਹੈ ਅ, ਕਮਾਲ ਕਿ ਨਹੀਂ, ਲੇਕਿਨ ਜੇ ਕਿਸੇ ਅ, ਜਿੱਦਾਂ ਕਹਿੰਦੇ ਨੇ ਕਿ ਆਰਟਿਸਟਿਕ ਫੈਸਟੀਵਲ ਵਿੱਚ ਜਾਵੇ ਤਾਂ ਡੈਫੀਨਿਟਲੀ ਕੋਈ ਨਾ ਕੋਈ ਨਾਮ ਲੈ ਕੇ ਆਊ। ਲੇਕਿਨ ਅ, ਉਸ ਨੂੰ ਭਾਵੇਂ ਤੁਸੀਂ ਨੈਗੇਟਿਵ ਪਾਸੇ ਲੈ ਜਾਓ, ਭਾਵੇਂ ਪੋਜ਼ਿਟਿਵ ਪਾਸੇ ਲੈ ਜਾਓ, ਜੇ ਪੋਜ਼ਿਟਿਵ ਪਾਸੇ ਰਹੋਗੇ ਤੇ ਜ਼ਿੰਦਗੀ ਖੂਬਸੂਰਤ ਹੀ ਖੂਬਸੂਰਤ ਆ ਔਰ ਚੰਗੀ ਆ ਤੇ ਤੁਹਾਨੂੰ ਪ੍ਰੇਰਣਾ ਦਿੰਦੀ ਆ ਅੱਗੇ ਜੀਣ ਵਾਸਤੇ। ਤੇ ਜੇ ਤੁਸੀਂ ਨੈਗੇਟਿਵ ਰਹੋਗੇ ਤੇ ਉਹਦਾ ਤਾਂ ਅੰਤ ਹੀ ਕੋਈ ਨਹੀਂ, ਡਿਪਰੈਸ਼ਨ ਔਰ ਡਿਪਰੈਸ਼ਨ ਤੋਂ ਬਾਅਦ ਸੁਸਾਈਡ, ਡੈਥ। ਲੇਕਿਨ ਅ, ਇਸ ਫਿਲਮ ਨੇ ਇਹੀ ਦੱਸਿਆ ਵੀ ਵਾਟਸੋਐਵਰ ਦਾ ਸਰਕਮਸਟੈਂਸਸ, ਕੁਝ ਵੀ ਹੋਵੇ, ਵੀ ਆਪਾਂ ਜ਼ਿੰਦਗੀ ਜਿਉਣੀ ਆ ਤੇ ਜ਼ਿੰਦਗੀ ਜ਼ਿੰਦਾਬਾਦ ਕਰਕੇ ਜਿਉਣੀ।
ਬਹੁਤ ਸੋਹਣੀ movie ਹੈ ਜੀ, ਬਹੁਤ ਸੋਹਣਾ ਮੈਸੇਜ ਹੈ movie 'ਚ ਔਰ ਬਹੁਤ ਅੱਛਾ ਕੰਮ ਕੀਤਾ ਜੀ ਸਭ ਨੇ।
Mansooba ਨਾਮ ਵੀ Mansooba ਤੇ ਫਿਲਮ ਵੀ ਬਹੁਤ ਸੋਹਣੀ ਹੈ ਜੀ। ਬੜਾ ਵਧੀਆ ਕਨਸੈਪਟ ਹੈਗਾ ਤੇ ਜ਼ਿੰਦਗੀ ਜਿਉਣ ਦਾ ਬਹੁਤ ਵਧੀਆ ਤਰੀਕਾ ਦੱਸਿਆ। ਜ਼ਿੰਦਗੀ ਜਿੰਦਾਬਾਦ।
ਬਹੁਤ ਸੋਹਣੀ ਫਿਲਮ ਸੀ ਮੈਮ, ਬਹੁਤ ਸੋਹਣੀ।
ਮਤਲਬ ਇੱਕ ਮੈਸੇਜ ਕਨਵੇ ਕੀਤਾ ਹੋਇਆ ਇਸ ਦੇ ਵਿੱਚ, ਹੈ ਨਾ। ਮੋਸਟਲੀ ਦੇਖਿਆ ਜਾਂਦਾ ਕਿ ਕਾਮੇਡੀ movie ਹੀ ਹੁੰਦੀ ਆ, ਹੈ ਨਾ?
ਹਾਂਜੀ, ਰਾਣਾ ਬਾਈ ਦੀ ਫਿਲਮਾਂ ਅਕਸਰ ਹੀ ਮੀਨਿੰਗਫੁਲ ਹੁੰਦੀਆਂ, ਸੋ ਇਹ ਫਿਲਮ ਮੀਨਿੰਗਫੁਲ ਹੈ, ਬਹੁਤ ਸੋਹਣੀ ਫਿਲਮ ਹੈ, ਸਾਲ ਦੀ ਪਹਿਲੀ।
ਕਿਵੇਂ ਲੱਗਾ ਤੁਹਾਨੂੰ ਇਹਦੇ ਵਿੱਚ ਨਵਦੀਪ ਦਾ ਕਿਰਦਾਰ, ਮੇਨ ਲੀਡ ਤੇ ਨੇ?
ਬਹੁਤ ਅੱਛਾ ਜੀ, ਬਹੁਤ ਪਹਿਲਾ ਪਹਿਲੀ ਫਿਲਮ ਹੈ ਮੁੰਡੇ ਦੀ ਤੇ ਬਹੁਤ ਸੋਹਣਾ ਕੰਮ ਕੀਤਾ, ਬਹੁਤ ਸੋਹਣੀ ਫਿਲਮ।
ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਹੋਰ ਅਮ, ਦੇਖ ਕੇ movie, ਹੈ ਨਾ?
ਬਿਲਕੁਲ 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 ਬਿਲਕੁਲ, ਹੋਰ ਵੀ ਮੌਕੇ ਮਿਲਣੇ ਚਾਹੀਦੇ ਨੇ। ਬਹੁਤ ਵਧੀਆ, thank you.